ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੁਰਮੁਖ ਪਿਆਰਿਆਂ ਨੂੰ ਬੇਨਤੀ ਹੈ ਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿੱਥੋਂ ਢੋਲਕੀ ਵਜਾਉਣੀ ਆਰੰਭ ਕਰੀਦੀ ਹੈ, ਜਿਸ ਨੂੰ ਆਪਾਂ ਚਕਾਈ ਕਹਿੰਦੇ ਹਾਂ, ਆਪਾਂ ਅੱਜ ਚਕਾਈ ਸਿੱਖਣੀ ਹੈ ਕਿ ਕਿਸ ਤਰ੍ਹਾਂ ਆਪਾਂ ਢੋਲਕੀ ਨੂੰ ਵਜਾਉਣਾ ਆਰੰਭ ਕਰਨਾ ਹੈ। ਧਾਰਨ ਵਾਲਾ ਕੋਈ ਵੀ ਹੱਥ ਵਜਾਉਣਾ ਹੋਵੇ ਸਾਧ ਸੰਗਤ ਜੀ, ਪਹਿਲਾਂ ਆਪਾਂ ਚਕਾਈ ਤੋਂ ਹੀ ਆਰੰਭ ਕਰਨਾ ਹੁੰਦਾ ਹੈ। ਇਸ ਲਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਕਿ ਜਿਹੜੀ ਚਕਾਈ ਆ ਉਹ ਕਿਸ ਤਰ੍ਹਾਂ ਕਰੀਏ। ਆਓ ਆਪਾਂ ਸਾਧ ਸੰਗਤ ਜੀ ਵੀਡੀਓ ਸ਼ੁਰੂ ਕਰਦੇ ਹਾਂ। ਚਾਹੇ ਪਹਿਲਾ ਹੱਥ ਵਜਾਉਣਾ ਹੋਵੇ, ਚਾਹੇ ਦੂਜਾ ਹੱਥ ਵਜਾਉਣਾ ਹੋਵੇ, ਤੇ ਚਕਾਈ ਕਿਸ ਤਰ੍ਹਾਂ ਕਰਨੀ ਹੈ, ਠੀਕ ਹੈ, ਧਾਰਨਾ ਵਾਲੇ ਹੱਥ ਦੀ। ਆਓ ਜੀ ਆਪਾਂ ਪਹਿਲਾਂ ਮੈਂ ਤੁਹਾਨੂੰ ਇਹਦੀ ਚਾਲ ਦੇ ਮੁਤਾਬਕ ਸ਼ੁਰੂ ਕਰਕੇ ਦਿਖਾਉਣਾ ਤੇ ਫਿਰ ਆਪਾਂ ਇਹਨੂੰ ਹੌਲੀ ਕਰਕੇ ਸਿੱਖਾਂਗੇ। ਠੀਕ ਹੈ ਜੀ, ਇਹ ਇਹਨੂੰ ਕਹਿੰਦੇ ਆ ਚਕਾਈ। ਚਕਾਈ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਕੇ ਆਪਾਂ ਸਿੱਖਾਂਗੇ ਸਾਧ ਸੰਗਤ ਜੀ। ਤੇ ਨਾਲ ਹੀ ਤੁਹਾਨੂੰ ਬੇਨਤੀ ਆ ਵੀ ਇਸ ਵੀਡੀਓ ਨੂੰ ਵੀ ਸਮਝਣ ਵਾਸਤੇ ਹੈੱਡਫੋਨ ਜਿਹੜੇ ਹੈਗੇ ਨੇ ਉਹ ਯੂਜ਼ ਕਰੋ, ਤਾਂ ਕਿ ਜਿਹੜੀ ਪੁੜਿਆਂ ਦੀ ਆਵਾਜ਼ ਆ ਉਹ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਤਿੰਨ ਹਿੱਸੇ ਕਿੱਦਾਂ ਕਰਨੇ ਆ ਸਾਧ ਸੰਗਤ, ਦੇਖੋ ਪਹਿਲਾ ਹਿੱਸਾ ਹੈਗਾ ਸਾਧ ਸੰਗਤ ਜੀ, ਇੱਕੋ ਹੀ ਚੀਜ਼ ਆ, ਇਹ ਹੈਗੀ ਚਕਾਈ ਹੋਈ ਆ, ਪਰ ਆਪਾਂ ਇਹਨੂੰ ਹਿੱਸਿਆਂ ਵਿੱਚ ਤਾਂ ਵੰਡਿਆ ਕਿ ਜੇ ਜਿਹੜੇ ਸਿੱਖਣ ਵਾਲੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਇਸ ਕਰਕੇ ਆਪਾਂ ਇਹਨੂੰ ਹਿੱਸਿਆਂ ਦੇ ਮੁਤਾਬਕ, ਸਾਡਾ ਇਹੀ ਹਿਸਾਬ ਆ ਇੱਥੇ ਬੱਚਿਆਂ ਨੂੰ ਵੀ ਸਿਖਾਉਣ ਦਾ ਕਿ ਜਿਹੜੀ ਚੀਜ਼ ਆ ਉਹਨੂੰ ਹਿੱਸਿਆਂ ਦੇ ਮੁਤਾਬਕ ਗਿਣਤੀ ਦੇ ਵਿੱਚ ਵੰਡ ਲੈਂਦੇ ਆ, ਤਾਂ ਕਰਕੇ ਕਿ ਬੱਚਿਆਂ ਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਇਸ ਕਰਕੇ ਆਪਾਂ ਇਹਨੂੰ ਹਿੱਸੇ ਬਣਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਮਝਣਾ, ਔਰ ਜਦੋਂ ਬਾਅਦ ਵਿੱਚ ਵਜਾਵਾਂਗੇ ਫਿਰ ਸਾਰਾ ਇਕੱਠਾ ਹੀ ਵਜਾਵਾਂਗੇ। ਆਓ ਸਾਧ ਸੰਗਤ ਜੀ, ਪਹਿਲਾਂ ਤੁਹਾਨੂੰ ਇਹ ਦੱਸੀਏ, ਇੱਧਰਲਾ ਜਿਹੜਾ ਹੱਥ ਹੈ ਇਹਦਾ ਤੁਸੀਂ ਧਿਆਨ ਦੇਣਾ, ਹੱਥ ਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਕੁੱਪੀ ਵਾਂਗ ਬਣਾ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਹੱਥ ਜਿਵੇਂ ਪੁੱਠਾ ਸੱਤ ਨੰਬਰ ਹੁੰਦਾ, ਪੁੱਠਾ ਸੱਤ ਨੰਬਰ, ਠੀਕ ਹੈ ਜੀ। ਉਂਗਲਾਂ ਤੇ ਥੱਲੇ ਵਾਲੀ ਹਥੇਲੀ ਦੇ ਲੰਮੇ ਚੀਚੀ ਵਾਲੇ ਪਾਸੇ ਇਸ ਤਰ੍ਹਾਂ ਮਾਰਨਾ। ਉੱਪਰੋਂ ਹੱਥ ਇੱਥੋਂ ਹਵਾ ਨਿਕਲਣ ਵਾਸਤੇ ਆਪਾਂ ਜਗ੍ਹਾ ਰੱਖਣੀ ਆ, ਇੱਥੋਂ ਸਾਰਾ ਥੱਲਿਓਂ ਕਵਰ ਕਰਕੇ ਰੱਖਣਾ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਕੁੱਪੀ ਬਣਾਉਣੀ ਹੈ ਜੀ, ਆਵਾਜ਼ ਇਹਦੀ ਤੇਜ਼ ਆਉਣੀ ਚਾਹੀਦੀ ਹੈ। ਔਰ ਜਿਹੜਾ ਇੱਧਰਲਾ ਹੱਥ ਹੈ ਇਹਨੂੰ ਕਹਿੰਦੇ ਆ ਥਾਪ, ਠੀਕ ਹੈ ਜੀ। ਇੱਧਰ ਥਾਪਾਂ ਵੱਜਣਗੀਆਂ ਦੋ। ਆਓ ਪਹਿਲਾਂ ਆਪਾਂ ਇਹਦਾ ਪਹਿਲਾ ਹਿੱਸਾ ਕਿਸ ਤਰ੍ਹਾਂ ਕਰਨਾ, ਇਸ ਤਰ੍ਹਾਂ ਦੀ ਆਵਾਜ਼ ਆਉਣੀ ਚਾਹੀਦੀ ਹੈ। ਦੇਖੋ ਮੈਂ ਇੱਕ ਵਾਰੀ ਇਕੱਲਾ ਵਜਾ ਦਿੰਦਾ ਇਸ ਤਰ੍ਹਾਂ। ਪਹਿਲਾਂ ਹੱਥ ਢਿੱਲਾ ਰੱਖਣਾ, ਜਦੋਂ ਆਪਾਂ ਨੇੜੇ ਜਾਣਾ ਉਦੋਂ ਇਹਨੂੰ ਐ ਸਖਤ ਕਰਕੇ ਇੱਦਾਂ ਨਾਲ ਜੋੜ ਲੈਣਾ, ਠੀਕ ਹੈ ਜੀ। ਢੋਲਕੀ ਦੇ ਅੱਧ ਵਿੱਚ ਇਹ ਹੱਥ ਮਾਰਨਾ ਔਰ ਨਾਲ ਇਹਦੇ ਇੱਧਰੋਂ ਥਾਪ ਮਾਰਨੀ ਆ, ਇੱਕ ਥਾਪ ਨਾਲ ਔਰ ਇੱਕ ਬਾਅਦ ਵਿੱਚ। ਦੇਖੋ, ਇਹ ਹੋ ਗਿਆ ਪਹਿਲਾ ਹਿੱਸਾ। ਦੂਜਾ ਹਿੱਸਾ ਕਿਹੜਾ ਇਹਦਾ? ਇੱਧਰ ਉੱਪਰ ਤਿੰਨ ਉਂਗਲਾਂ, ਠੀਕ ਆ ਜੀ। ਉਂਗਲਾਂ ਦੇ ਪੋਟੇ ਮਾਰਨੇ ਆ, ਟਨ ਟਨ ਦੀ ਆਵਾਜ਼ ਆਉਣੀ ਚਾਹੀਦੀ ਆ। ਇੱਧਰੋਂ ਥਾਪ, ਇਹ ਵੀ ਆਪਾਂ ਬਿਲਕੁਲ ਨਾਲ ਕਰਾਂਗੇ, ਠੀਕ ਆ ਜੀ। ਇਹ ਹੋ ਗਿਆ ਦੂਜਾ ਹਿੱਸਾ। ਔਰ ਤੀਜਾ ਹਿੱਸਾ ਕਿਹੜਾ? ਪਹਿਲਾਂ ਇੱਧਰ ਛੋਟਾ ਹੱਥ ਮਾਰਨਾ, ਜਿਹਨੂੰ ਆਪਾਂ ਡਬਲ ਕਹਿੰਦੇ ਆ, ਠੀਕ ਆ ਜੀ। ਪਹਿਲਾਂ ਇੱਧਰ ਢੋਲਕੀ ਨੂੰ ਛੇੜਨਾ ਔਰ ਜਦੋਂ ਚਕਾਈ ਪੂਰੀ ਕਰਨੀ ਆ ਉਦੋਂ ਇੱਧਰ ਵਿਚਾਲੇ ਹੱਥ ਮਾਰਨਾ ਇਸ ਤਰ੍ਹਾਂ ਤੇ ਇੱਧਰ ਪੂਰਾ ਜ਼ੋਰ ਕੇ ਨਾਲ, ਠੀਕ ਹੈ। ਦੇਖੋ, ਜਿਹੜਾ ਲਾਸਟ ਵਾਲਾ ਆਪਣਾ ਹੱਥ ਆ, ਇਹਦੀ ਆਵਾਜ਼ ਪੂਰੀ ਜ਼ਿਆਦਾ ਆਉਣੀ ਚਾਹੀਦੀ ਹੈ ਤੇਜ਼, ਠੀਕ ਹੈ ਜੀ। ਹੁਣ ਮੈਂ ਇਹਦੇ ਤਿੰਨੇ ਹਿੱਸੇ ਕੱਲੇ ਕੱਲੇ ਕਰਕੇ ਵਜਾਉਣਾ ਬਿਨਾਂ ਬੋਲੇ। ਠੀਕ ਹੈ ਜੀ। ਜਦੋਂ ਆਪਾਂ ਤੀਜਾ ਹਿੱਸਾ ਮਾਰਨਾ, ਜਦੋਂ ਉਂਗਲਾਂ ਉੱਪਰ ਖੜੀਆਂ ਹੋਣ ਉਦੋਂ ਇਹਨੂੰ ਛੇੜ ਲੈਣਾ ਇਦਾਂ। ਫਿਰ ਜਦੋਂ ਸਮਾਪਤੀ ਕਰਨੀ ਆ, ਇੱਧਰ ਜ਼ੋਰ ਕੇ ਮਾਰਨਾ ਪੂਰਾ, ਇੱਧਰ ਵਿਚਾਲੇ ਲੈ ਜਾਣਾ ਇਸ ਤਰ੍ਹਾਂ। ਫਿਰ ਜਦੋਂ ਆਪਾਂ ਤਿੰਨਾਂ ਨੂੰ ਇਕੱਠੇ ਕਰ ਦਾਂਗੇ, ਫਿਰ ਇਹਨੂੰ ਆਪਾਂ ਆਖਾਂਗੇ ਵੀ ਚਕਾਈ ਹੋ ਗਈ, ਠੀਕ ਆ। ਅੱਗੇ ਚਾਹੇ ਦੂਜਾ ਹੱਥ ਸ਼ੁਰੂ ਹੋਣਾ ਹੋਵੇ, ਚਾਹੇ ਪਹਿਲਾ ਹੱਥ ਸ਼ੁਰੂ ਹੋਣਾ ਹੋਵੇ, ਠੀਕ ਹੈ, ਉਸ ਉਹਨਾਂ ਹੱਥਾਂ ਤੋਂ ਪਹਿਲਾਂ ਇਹ ਚਕਾਈ ਹੁੰਦੀ ਆ, ਚਕਾਈ ਹੀ ਇਹ ਕਰਨੀ ਪੈਂਦੀ ਆ। ਆਓ ਆਪਾਂ ਇਹਨੂੰ ਹੁਣ ਇਹਦੀ ਚਾਲ ਦੇ ਮੁਤਾਬਕ ਵਜਾਉਂਦੇ ਆ, ਠੀਕ ਹੈ। ਇਹਨੂੰ ਕਹਿੰਦੇ ਆ ਚਕਾਈ। ਜੇ ਹੈੱਡਫੋਨ ਲਾ ਕੇ ਸੁਣੋਗੇ ਤੁਹਾਨੂੰ ਜ਼ਿਆਦਾ ਵਧੀਆ ਸੁਣੂਗਾ, ਕਿਉਂਕਿ ਪੁੜੇ ਦੀ ਆਵਾਜ਼ ਇਸ ਤਰ੍ਹਾਂ ਸੁਣਦੀ ਨਹੀਂ। ਤੇ ਇਹ ਤੁਸੀਂ ਚੰਗੀ ਤਰ੍ਹਾਂ ਧਿਆਨ ਦੇ ਨਾਲ ਪਕਾਉਣਾ। ਜੇ ਨਹੀਂ ਸਮਝ ਆਉਂਦਾ, ਜਿਵੇਂ ਤੁਹਾਨੂੰ ਹਿੱਸੇ ਕਰਕੇ ਸਮਝਾਇਆ, ਪਹਿਲਾਂ ਪਹਿਲੇ ਨੂੰ ਸਮਝ ਲਓ, ਫਿਰ ਦੂਸਰੇ ਨੂੰ ਸਮਝ ਲਓ, ਫਿਰ ਤੀਸਰੇ ਨੂੰ ਸਮਝ ਲਓ। ਇਸ ਤਰ੍ਹਾਂ ਹਿੱਸਿਆਂ ਦੇ ਵਿੱਚ ਤੁਸੀਂ ਇਹਨੂੰ ਛੇਤੀ ਸਮਝੋਗੇ, ਕੈਚ ਕਰੋਗੇ। ਔਰ ਇਹ ਚਕਾਈ ਸਾਧ ਸੰਗਤ ਜੀ ਆਪਾਂ ਨੂੰ ਬਹੁਤ ਜ਼ਰੂਰੀ ਆ, ਕਿਉਂਕਿ ਹਰ ਹੱਥ ਤੋਂ ਪਹਿਲਾਂ ਅੱਗੇ ਚਕਾਈਆਂ ਵੀ ਹੋਰ ਨੇ, ਛਾਣ ਦੀ ਚਕਾਈ ਹੋਰ ਹੁੰਦੀ ਆ, ਠੀਕ ਹੈ, ਤੇ ਜਿਹੜੀ ਰੀਤਾਂ ਵਾਲੇ ਹੱਥਾਂ ਦੀ ਚਕਾਈ ਹੋਰ ਹੁੰਦੀ ਆ, ਉਹ ਵੀ ਤੁਹਾਨੂੰ ਸਮੇਂ ਅਨੁਸਾਰ ਦੱਸੀ ਜਾਵੇਗੀ। ਫਿਲਹਾਲ ਆਪਾਂ ਜਿਹੜੀ ਇਹ ਧਾਰਨ ਵਾਲੇ ਹੱਥ ਦੀ ਚਕਾਈ ਆ, ਇਹ ਆਪਾਂ ਕਰ ਰਹੇ ਹਾਂ। ਤੁਸੀਂ ਬੜੇ ਧਿਆਨ ਦੇ ਨਾਲ ਸਾਧ ਸੰਗਤ ਜੀ ਇਹਨੂੰ ਪਕਾਉਣਾ। ਜੇ ਕੁਝ ਪੁੱਛਣਾ ਤੁਸੀਂ ਤਾਂ ਫੋਨ ਨੰਬਰ ਦਿੱਤਾ ਹੋਇਆ ਤੇ YouTube ਤੇ ਵੀ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਔਰ ਤੁਹਾਡੀ ਪੂਰੀ ਮਦਦ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।